हेलो फ्रेंड फ्रेंड सस्विकार शशि जी हेलो की हाल चाल किन्ना आज तू तो किथे चली है फ्रेंड मैं चली आ जी बरात ठीक है <laughs> बारात मतलब जा चली है किसे दी चल चली फ्रेंड <laughs> ते हु तू बैठी किथे आ कर ना गड्डी च बैठीया फ्रेंड देख तो तो चल मरे बराते चली है उठे की खाना जाके गुल्ले ਨੀਰਦੀ दाल ਆਹੋ ਤੇ ਗੋਲ ਗੱਪੇ ਗੋਲ ਗੱਪੇ ਖਾਣਗੇ ਲੈ ਮਰੇ ਉੱਥੇ ਗੋਲ ਗੱਪੇ ਨਹੀਂ ਹੋਣੇ ਹੋਰ ਕੀ ਹੋਣਾ ਤੇਰੇ ਹਿਸਾਬ ਦੇ ਨਾਲ ਪਿੰਡ ਦਾ ਪੁੰਟਾਈ दाल ਹੋਊਗੀ ਜੀ ਲੈ ਹੱਦ ਹੋਈ ਪਈ ਫਿਰ ਅੱਜ ਸਾਰਾ ਕੁਝ ਖਾਵੇਂਗੀ ਫਿਰ ਆ ਚੱਲੇ ਆਪਾਂ ਇੰਨਾ ਕੁਝ ਤਾਂ ਖਾਣਾ ਨੇ ਤੁਹਾਨੂੰ ਪਤਾ ਹੀ ਹੈ ਨਾ ਬੱਲੇ ਤੇਰੇ ਤੂੰ ਨਹੀਂ ਖਾਣਾ ਅਜੀ ਸਾਰਾ ਕੁਝ ਸਾਨੂੰ ਸਭ ਕੁਝ ਪਤਾ ਹੈ ਤੂੰ ਨਹੀਂ ਖਾਣਾ ਸਾਰਾ ਕੁਝ ਤੇਰੇ ਸਾਹਮਣੇ ਹੁਣੇ ਚਿਬੜਾਂ ਦੀ ਚਟਨੀ ਰੱਖਦੀ ਹੈ ਨਾ ਤੇ ਤੂੰ ਕੱਲੀ ਨੇ 12 ਰੋਟੀਆਂ ਨਹੀਂ ਛੱਡਣੀਆਂ ਜੇ ਕੁਝ ਕਰਨੀ ਰੋਟੀ ਹੋਈ ਤਾਂ ਆਪਾਂ ਜਰੂਰ ਖਾਵਾਂਗੇ ਚੁਬੜਾ ਹੀ ਖੱਣਿਆ ਫਰੈਂਡ ਉਹ ਮਰੇ ਤੂੰ ਕੱਲੀ ਚਿਬੜਾਂ ਦੀ ਚਟਨੀ ਨਾਲ ਰੋਟੀ ਨਹੀਂ ਖਾਣੀ ਸੀ ਕਿ ਤੇਰੇ ਸਾਹਮਣੇ ਤਰੀ ਵਾਲੇ ਚੋਲ ਹੁੰਦੇ ਨਾ ਤੂੰ ਛੱਡਨੀ ਉਹ ਵੀ ਨਹੀਂ ਸੀ ਤਰੀ ਵਾਲੇ ਚੋਲ ਵੀ ਖਾ ਲਾਂਗੇ ਪੁੱਤ ਕੀ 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 ਕਿਹਾ ਪੁੱਤ ਪੁੱਤ ਮਰ ਜਕੀਨ ਕਰੀ ਜੇ ਮੈਂ ਟਾਈਮ ਨਾਲ ਕਿਤੇ ਵਿਆਹ ਕਰਵਾਇਆ ਹੁੰਦਾ ਨਾ ਤੇ ਮੇਰੀ ਵੱਡੀ ਕੁੜੀ ਨਾ ਤੇਰੇ ਵਰਗੀ ਹੋਣੀ ਸੀ ਜੇ ਨਹੀਂ ਜਕੀਨ ਆਉਂਦਾ ਨਾ ਤੇ ਲੋਕਾਂ ਨੂੰ ਕਹਿ ਕਮੈਂਟ ਕਰਕੇ ਦੱਸਿਓ ਫਿਰ ਕਮੈਂਟ ਕਰਕੇ ਜਰੂਰ ਦੱਸਿਓ ਠੀਕ ਹੈ